ਕੱਲ੍ਹ ਕਹਿੰਦਾ ਉਹ ਚੁੱਕੀ ਦਾਦੀ ਘਰ ਦੇਖਣਾ ਸੀ ਕੱਛੀ ਪਹਿਲਾਂ ਦੇ ਆਇਓ ਅੱਜ ਤੁਸੀਂ ਕੱਲ੍ਹ ਦਾ ਜਵਾਬ ਪਾਸਟ ਤੱਕ ਤੁਸੀਂ ਦਾਦੀ ਦੇ ਨੂੰ ਕੇ ਸਾਨੂੰ ਇਹ ਜਵਾਬ ਤੁਸੀਂ ਸੁਪਰੀਮੋ ਡਿਸਕ ਦੇ ਕਿੰਨੂ ਮਿਲੇ ਹੋ ਮੈਂ ਕੋਸ਼ਿਸ਼ ਕੀਤੀ ਹੈ ਕਿ ਸਾਡੇ ਕਿਨੇ ਦਿਨ ਕੋਸ਼ਿਸ਼ ਕੀਤੀ ਹੈ ਟੀਐਸਪੀ ਸਾਹਿਬ ਈਐਸਪੀ ਸਾਹਿਬ ਕਿਹੜੇ ਦਿਨ ਨਾਇਮੈਡ ਬਣਾਉਗੇ ਮੇਰਾ ਪਤਾ ਕਹਾਵੀ ਹਸਪੀਟਲ ਜਿਸ ਕਿਹੜੇ ਦਿਨ ਨਾਇਮੈਡ ਸਾਹਿਬ ਕਾਹਨੋਂ ਘਰ ਘਰ ਅਸੀਂ ਨੀਂਦ ਤੋਂ ਪਾਈਆਂ ਅੱਜ ਤੁਸੀਂ ਅੱਜ ਵੀ ਕੀ ਕਰਨਾ ਹੈ ਮੈਨੂੰ ਇਹ ਬੇਨਤੀ ਹੈ ਵੀ ਤੁਸੀਂ ਅੱਜ ਵੀ ਕੀ ਕਰਨਾ ਹੈ ਮੈਂ ਉਹ ਵੀ ਕਹਿ ਰਿਹਾ ਤੁਸੀਂ ਅੱਜ ਵੀ ਨਾ ਕਰਦੇ ਜਦੋਂ ਡੀਸੀ ਸਾਹਿਬ ਆਈ ਜਾਣ ਡਾਕਟਰ ਬੰਨ੍ਹਾ ਕਰਦੇ ਤੁਸੀਂ ਤਾਂ ਨਹੀਂ ਪੀਐਮ ਮੋਦੀ ਨੂੰ ਪਿੱਛੇ ਛੱਡਦਾ ਬਹੁਤ ਬਹੁਤ ਉੱਗਦੀ ਕਰਨਾ ਅਸੀਂ ਬਾਰ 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 ਅਸੀਂ ਵੀਡੀਓਜ਼ ਪਾ ਰਹੇ ਅਸੀਂ ਤੇਰੇ ਨਾਲ ਤੁਸੀਂ ਆਓ ਵੀ ਤੁਸੀਂ ਅੱਜ ਆਏ ਹੋ ਕੀ ਸਾਰਾ ਕੁਝ ਕੋਈ ਕੋਈ ਕੁਝ ਸਾਰਾ ਕੁਝ ਛੱਡਦਾ ਹੈ ਤੁਸੀਂ ਸਾਰਾ ਕੁਝ ਛੱਡਦਾ ਹੈ ਮੈਂ ਬੱਚਤ ਦੀ ਗੱਲ ਨਹੀਂ ਪਰ ਪੈਰੈਂਟਸ ਨਾਲ ਗੱਲ ਕਰਦੇ ਪੈਰੈਂਟਸ ਨਾਲ ਗੱਲ ਕਰਦੇ ਕੋਈ ਪੋਜੀਸ਼ਨ ਮੈਂ ਮੈਡਮ ਜੀ ਇਹ ਸੋਚਦਾ ਬਣਾਉਂਦਾ ਨਹੀਂ ਇਹ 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 ਹੈ ਕਿ ਤੁਸੀਂ ਆਪਾਂ ਅੱਜ ਆਏ ਹੋ ਆਪਾਂ ਆ ਜਾਣ ਦਾ ਮੰਤਵ ਕੀ ਹੈ ਚਲੋ ਦੱਸੋ ਆ ਜਾਣ ਦਾ ਰੀਜ਼ਨ ਮੈਂ ਤੁਹਾਡੇ ਅੱਗੇ ਖੁਦ ਹੱਥ ਜੋੜ ਕੇ ਤੁਹਾਨੂੰ ਕੀ ਦੱਸਦੀ ਆ ਦੋ ਹਾਂਜੀ ਬੋਲੋ ਤੁਹਾਡੇ ਦੁੱਖ ਤੇ ਅਸੀਂ ਮੈਂ ਕੁਛ ਨਹੀਂ ਕਹ ਕੁਛ ਵੀ ਨਹੀਂ ਇੱਕ ਵੀ ਨਾ ਹੈ ਕੁਝ ਕਹਿ ਸਕਦੀ ਨਾ ਮੈਂ ਸੋਚ ਵੀ ਨਹੀਂ ਸਕਦੀ ਮੈਂ ਆਖ ਦੇਖੇਗੀ ਤਾਂ ਮੈਨੂੰ ਪਤਾ ਲੱਗੇਗਾ ਮੈਂ ਕੁਛ ਨਹੀਂ ਕਹਿਣਾ ਤੁਸੀਂ ਜੋ ਤੁਹਾਡਾ ਗੁੱਸਾ ਆਏਗਾ ਸਭ ਕੁਝ ਜਾਏ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਤੋਂ ਮੇਰੀ ਦੇਖੋ ਮੈਂ ਕੁਛ ਨਹੀਂ ਹੈ ਕੁਛ ਨਹੀਂ ਕੋਈ ਉਸ ਕਿਸੇ ਤਰੀਕੇ ਦਾ ਕੁਛ ਨਹੀਂ ਕਿ ਮੈਂ ਕੁਛ ਇੱਕ

ਕੀ ਕਿ ਮਾ ਉਹ ਮਾ ਸਾਨੂੰ ਸੰਗਾਂ ਦੇ ਬੈਠੇ ਇੱਕ ਮਿੰਟ ਚਲੋ ਮੈਨੂੰ ਇੱਕ ਸਰ ਮੈਡਮ ਮੈਨੂੰ ਇਹ ਦੱਸੋ ਤੁਸੀਂ ਮੈਨੂੰ ਰੀਜਨਸ ਦਾ ਦੱਸੋ ਅਸੀਂ ਸਾਨੂੰ ਰੀਜਨ ਦੱਸੋ ਵੀ ਤੁਸੀਂ ਕਿਉਂ ਨਹੀਂ ਆਏ ਇੱਕ ਮਿੰਟ ਇੱਕ ਮਿੰਟ ਚਲੋ ਮੈਨੂੰ ਸਾਨੂੰ ਰੀਜਨ ਦੱਸ ਦੋ ਵੀ ਤੁਸੀਂ ਕਿਉਂ ਨਹੀਂ ਆਏ ਅਸੀਂ ਸੇਮ ਦਿਨ ਅਮਰ ਹਸਪੀਟਲ ਤੇ ਮੈਂ ਕਹਿੰਦੀ ਅਮਰ ਹਸਪੀਟਲ ਦੀ ਗੱਲ ਖਤਮ ਹੋ ਗਈ ਇੱਕ ਮਿੰਟ ਬੋਲਣ ਦਿਓ ਚਲੋ ਨੰਬਰ ਇੱਕ ਅਮਰ ਹਸਪੀਟਲ ਆਏ ਜੀ ਸਾਡੇ ਬੱਚੇ ਸਿਵਲ ਹਸਪੀਟਲ ਸਮਾਣਾ ਚ ਪਰੇ ਅੱਦੇ ਬੱਚੇ ਰਜਿੰਦਰਾ ਜੀ ਅਮਰ ਹਸਪੀਟਲ ਇਕੱਲਾ ਦੋ ਬੱਚੇ ਜੋ ਇਨਫਾਰਮੇਸ਼ਨ ਹੈ ਉਹ ਇੰਜਰਡ ਸੀ ਠੀਕ ਹੈ ਜੀ ਤੁਸੀਂ ਇਹ ਕਹਿ ਕੇ ਕਿ ਅਮਰ ਹਸਪੀਟਲ ਗਏ ਬਾਰ-ਬਾਰ ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਇੱਕ ਮਿੰਟ ਇੱਕ ਮਿੰਟ ਜਦੋਂ ਆਪਣਾ ਪੁੱਤ ਜਾਂਦਾ ਨਾ ਫਿਰ ਪਤਾ ਲੱਗਦਾ ਆਪਣੀ ਬੇਟੀ ਜਾਂਦੀ ਹੈ ਫਿਰ ਪਤਾ ਲੱਗਦਾ ਸਮਾਨਾ ਜਿਹੜਾ ਪਾਕਿਸਤਾਨ ਚ ਜਾਂਦਾ ਵੀ ਜਿਹੜਾ ਘਟਿਆ ਹੋਇਆ ਗੁੱਸਾ ਨਹੀਂ ਹੈ ਸਿਰਫ ਦੁੱਖ ਹੈ ਸਿਰਫ ਬੇਚੈਨੀ ਹੈ ਅਸੀਂ ਗੁੱਸਾ ਨਹੀਂ ਤੁਹਾਡੇ ਆਉਣ ਨਾਲ ਮਰਮ ਲੱਗ ਜਾਲੀ ਪਰਿਵਾਰਾਂ ਦੇ ਚਮਕਾ ਤੇ ਹੋਰ ਕੋਈ ਗੱਲ ਅਸੀਂ ਇਹ ਕਿਵੇਂ ਕਿਉਂ ਅਸੀਂ ਦਾ ਇਹ ਸੋਚਦੇ ਵੀ ਕਿ ਪਾਕਿਸਤਾਨ ਜਾਂ ਸਮਾਨਾ ਬੱਚੇ ਸਾਡੇ ਤੇ ਕਿਉਂ ਆਏ ਇਹ ਤਾਂ ਖਤਮ ਹੋ ਕੇ ਸਭ ਕੋਈ ਨਹੀਂ ਆ ਰਿਹਾ ਹੈ। ਹਲੋ। ਅੱਛਾ। ਸਰ ਆਸ਼ਿਸ਼ ਸਾਹਿਬ 85 ਬੋਲੀ ਖਾਣੇ ਤੋਂ ਫਿਰ ਬਚਾ ਲਈ ਪਰ ਇਹ ਨਹੀਂ ਮੈਂ ਦੱਸ ਕਿ ਮੈਂ ਖਤਮ ਆ ਜਾਵਾਂਗੇ ਤੁਸੀਂ ਆ ਰਹੇ ਹੋ। ਬਾਕੀ ਆਪਰੇਸ਼ਨ ਆਈ ਟੂ ਸੀਗੇ। ਸਮਾਨ ਹੈ ਤੁਹਾਨੂੰ ਕਦੋਂ ਪਹੁੰਚਾਇਆ? ਬੱਚਿਆਂ ਨੂੰ ਤੁਹਾਨੂੰ ਸਮਾਨ ਕਦੋਂ ਪਹੁੰਚਾਇਆ? ਇੱਕ ਵਾਰ ਤੁਹਾਨੂੰ ਸਮਾਨ ਕਦੋਂ ਪਹੁੰਚਾਇਆ? ਮੰਤਰੀ ਜੀ ਵੀ ਆਏ ਨੇ। ਪਰ ਤੁਸੀਂ ਉੱਥੋਂ ਬੱਚਿਆਂ ਕੋਲ ਮਲੇ ਪੁੱਤ ਨਹੀਂ ਸੀ ਕਿਉਂ ਮਾ ਮਾਗਰ ਕੇ ਅਸੀਂ ਬਾਹਰ ਚਲੋ ਮੈਂ ਕਹਿ ਰਿਹਾ ਜੀ ਮੰਨ ਗਿਆ ਤੁਸੀਂ ਆਏ ਸੀ ਠੀਕ ਹੈ ਸਾਨੂੰ ਮੈਨੂੰ ਪਤਾ ਨਹੀਂ ਸਮਾਨੇ ਵੀ ਬੱਚਿਆਂ ਨੇ ਨਹੀਂ ਸਮਾਨੇ ਦਾ ਚਲੋ ਤੁਸੀਂ ਆਏ ਨਹੀਂ ਸਾਨੂੰ ਤਾਂ ਮਿਲੇ ਨਹੀਂ ਇਹਨਾਂ ਨੂੰ ਵੀ ਨਹੀਂ ਮਿਲੇ ਇਹਨਾਂ ਨੂੰ ਵੀ ਨਹੀਂ ਮਿਲੇ ਮਿਲੇ ਠੀਕ ਹੈ ਆ ਇਹਨਾਂ ਦਾ ਬੇਟਾ ਡਰਾਈਵਰ ਸੀ ਜਿਹੜਾ ਇਹਨਾਂ ਨੂੰ ਵੀ ਨਹੀਂ ਮਿਲੇ ਮੈਨੂੰ ਵੀ ਨਹੀਂ ਮਿਲੇ ਠੀਕ ਹੈ ਨਹੀਂ ਗੁੱਸਾ ਨਹੀਂ ਹੁਣ ਤੁਸੀਂ ਸੁਣੋ ਮੈਂ ਗੁੱਸਾ ਨਹੀਂ ਹੁਣ ਤੁਸੀਂ ਸੁਣੋ ਸੁਣ ਲਓ ਆ ਜੜੀ ਚੀਜ਼ਾਂ ਨੇ ਲਾਲ ਦੀ ਨਾਲ ਕਾਈਂਡਲੀ ਅਨਸਰ ਕਰੋ ਮੈਂ ਕੋਈ ਉਹ ਨਹੀਂ ਕਹਿ ਰਿਹਾ ਮੈਂ ਤਾਂ ਤੁਹਾਨੂੰ ਕਹਿ ਰਿਹਾ ਫੇਰ ਉਹ ਹੀ ਗੱਲ ਕੁਐਸਚਨ ਆ ਜਾਂਦਾ ਜਿੰਦਾ ਤੁਸੀਂ ਹਜੇ ਤੱਕ ਆਨਸਰ ਨਹੀਂ ਦੇ ਰਹੇ ਹਜੇ ਤੱਕ ਗੋਲ ਮੋਲ ਤੁਸੀਂ ਰੱਖਿਆ ਹੋਇਆ ਵੀ ਤੁਹਾਨੂੰ ਰੋਕਿਆ ਕਿ ਨਹੀਂ ਤੇ ਫਿਰ ਤੁਸੀਂ ਕਿਉਂ ਨਹੀਂ ਆਏ ਤੁਸੀਂ ਕਿਉਂ ਨਹੀਂ ਆਏ ਇਹ ਈ ਛੋਟੀ ਘਟਨਾ ਸੀ ਸਾਖੀਸਾਨੀ ਮੈਡਮ ਡੀਸੀ ਨੇ ਮਜੀਠਾ ਉੱਥੇ ਜਦੋਂ ਕਾਂਡ ਹੋਇਆ ਵਿਦਿ ਮੇਰੇ ਖਿਆਲ ਅੱਧਾ ਘੰਟਾ ਉਹਨਾਂ ਦੀਆਂ ਵੀਡੀਓਜ਼ ਆਣੀਆਂ ਸ਼ੁਰੂ ਹੋ ਗਈਆਂ ਸੀ ਉੱਥੇ ਮੰਜੇ ਦੇ ਬਹਿ ਕੇ ਸਾਰੇ ਪਰਿਵਾਰਾਂ ਨਾਲ ਬੈਠੇ ਸੀ ਤੁਸੀਂ ਕਿਉਂ ਨਹੀਂ ਆਏ ਰੋਟੀ ਮੂਹ ਚ ਪਾ ਰਹੀ ਜੀ ਸਮਾਨਾ ਕਿਹੜਾ ਡਿਸਟ੍ਰਿਕਟ ਤੋਂ ਬਾਹਰ ਹੈ ਜੀ 1 ਮਿੰਟ ਸੁਣ ਲਓ ਬੈਜੋ ਪਲੀਜ਼ ਬੈਠ ਕੇ ਬਾਅਦ ਵਿੱਚ ਬੈਜੋ ਸਾਰੇ ਦਾਲ ਜੋ ਪਲੀ ਹਰ ਕਿਸੇ ਦਾ ਆਪਣਾ ਹੈ ਬੈਠੋ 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 ਪਿੱਛੇ ਬੈਠੋ ਪਲੀ ਲੱਗੇਗਾ ਬੈਠੋ ਪਿੱਛੇ ਪਿੱਛੇ ਹਰ ਕਿਸੇ ਨੂੰ ਫੋਟੋ ਖਵਾਉਣਾ ਹੈ ਮੈਂ ਮਤਲਬ ਦੇਖੋ ਹਰ ਕਿਸੇ ਦਾ ਆਪਣਾ ਹੈ ਮੇਰੇ ਤੋਂ ਨਹੀਂ ਦੇਖਿਆ ਜਾਂਦਾ ਕਿ ਮੈਂ ਕਿਸੇ ਨੂੰ ਰੋਂਦੇ ਹੋਏ ਜਾਂ ਉਹਨਾਂ ਨੂੰ